ਰੈਣਿ ਗਵਾਈ ਸੋਇ ਕੈ, ਦਿਵਸ ਗਵਾਇਆ ਖਾਇ। ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਹਜ਼ੂਰੀ ਰਾਗੀ, ਜਿਨ੍ਹਾਂ ਦਾ ਇਹ ਗਾਇਨ ਕੀਤਾ ਹੋਇਆ ਸ਼ਬਦ ਹੈ। ਬਹੁਤ ਹੀ ਪਿਆਰੀ ਕੰਪੋਜੀਸ਼ਨ ਹੈ ਜੀ, ਚਲੰਤ ਕਾਰਵੇ ਵਿੱਚ ਇਹ ਕੰਪੋਜੀਸ਼ਨ ਹੈ। ਜਿਨ੍ਹਾਂ ਨੇ ਸਿੱਖਣਾ ਸ਼ੁਰੂ ਕੀਤਾ ਹੈ, ਉਹਨਾਂ ਦੇ ਲਈ ਇਹ ਨਾਰਮਲ ਸਕੇਲ ਰੱਖਿਆ ਗਿਆ ਹੈ, ਪਹਿਲਾ ਕਾਲਾ। ਤੇ ਜਿਨ੍ਹਾਂ ਨੂੰ ਸਕੇਲ ਦੀ ਨੌਲੇਜ ਹੈ, ਉਹ ਆਪਣੇ ਸਕੇਲ ਦੇ ਮੁਤਾਬਕ ਗਾ ਸਕਦੇ ਹਨ। ਆਓ ਜੀ, ਭਾਈਆਂ ਲਈ ਮੇਲ ਸਕੇਲ ਤੇ ਜੋ ਸ਼ਬਦ ਹੈ, ਗਾਇਨ ਕਰਦੇ ਹਾਂ ਜੀ। ਰੈਣਿ ਗਵਾਈ, ਰੈਣਿ ਗਵਾਈ ਸੋਇ ਕੈ, ਸੋਇ ਕੈ, ਰੈਣਿ ਗਵਾਈ ਸੋਇ ਕੈ, ਦਿਵਸ ਗਵਾਇਆ, ਦਿਵਸ ਗਵਾਇਆ ਖਾਇ। ਇੱਕ ਵਾਰੀ ਫੇਰ ਕਰਾਂਗੇ ਜੀ। ਰੈਣਿ ਗਵਾਈ ਸੋਇ ਕੈ, ਸੋਇ ਕੈ, ਦਿਵਸ, ਦਿਵਸ ਗਵਾਇਆ, ਦਿਵਸ ਗਵਾਇਆ ਖਾਇ, ਦਿਵਸ ਗਵਾਇਆ। ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਦਿਵਸ ਗਵਾਇਆ ਖਾਇ। ਜਿਨ੍ਹਾਂ ਨੂੰ ਸੌਖਾ ਲੱਗਦਾ ਹੈ, ਉਹ ਇਸ ਤਰ੍ਹਾਂ ਵੀ ਕਰ ਸਕਦੇ ਨੇ, ਦਿਵਸ ਗਵਾਇਆ ਖਾਇ। ਹੀਰੇ ਜੈਸਾ, ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ।
ਕੌਡੀ ਬਦਲੇ, ਕੌਡੀ ਬਦਲੇ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਰੈਣਿ ਗਵਾਈ ਸੋਇ ਕੈ ਦਿਵਸ ਗਵਾਇਆ ਖਾਇ, ਦਿਵਸ ਗਵਾਇਆ ਖਾਇ। ਇਸ ਦੀ ਅਸਥਾਈ ਹੈ ਜੀ, ਅੰਤਰਾ ਕਰਦੇ ਹਾਂ। ਨਾਮ ਨਾ, ਨਾਮ ਨਾ ਜਾਣਿਆ, ਨਾਮ ਨਾ ਜਾਣਿਆ ਰਾਮ ਕਾ ਮੂੜੇ, ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਹੇ ਰੇ, ਫਿਰ ਪਾਛੈ ਪਛਤਾਹੇ ਰੇ। ਫਿਰ ਪਾਛੈ ਪਛਤਾਹੇ ਰੇ। ਬਾਕੀ ਸਾਰੀਆਂ ਪੰਕਤੀਆਂ ਇਸੇ ਤਰ੍ਹਾਂ ਹੀ ਲੱਗਣੀਆਂ ਨੇ ਇਸ ਅੰਤਰੇ ਤੇ ਹੀ। ਫਿਰ ਉਸ ਤੋਂ ਬਾਅਦ ਜਦੋਂ ਅੰਤਰਾ ਗਾਇਨ ਕਰਕੇ ਫਿਰ ਵਾਪਸ ਆਉਣਾ ਹੈ, ਉਸੇ ਤਰ੍ਹਾਂ ਅਸਥਾਈ ਤੇ ਰੈਣਿ ਗਵਾਈ ਸੋਇ ਕੈ। ਇਹ ਕੋਡ ਹੁੰਦਾ ਹੈ ਜਿਹਦੇ ਨਾਲ ਹੋਰ ਵੀ ਸੁੰਦਰ ਕੰਪੋਜੀਸ਼ਨ ਬਣ ਜਾਂਦੀ ਹੈ। ਇਹ ਕੋਡ ਹੈ ਜੀ, ਇਸ ਸਾ ਗਾ ਪਾ, ਇਹਨੂੰ ਤੁਸੀਂ ਕੋਡ ਨੂੰ ਵਜਾਓਗੇ ਤੇ ਹੋਰ ਅੱਛਾ ਬਣ ਜਾਂਦਾ ਹੈ। ਰੈਣਿ ਗਵਾਈ, ਰੈਣਿ ਗਵਾਈ ਸੋਇ ਕੈ ਦਿਵਸ ਗਵਾਇਆ ਖਾਇ।
ਸ਼ਬਦ ਦੀ ਸਮਾਪਤੀ ਇਸ ਤਰ੍ਹਾਂ ਕਰਨੀ ਹੈ। ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ।